ਲਓ ਜੀ, ਬੱਚਿਆਂ ਦੇ ਸਾਈਕਲ ਦੇਖ ਰਹੇ ਹੋ ਤੁਸੀਂ, ਟੇਬਲ, ਵੱਡਾ ਟੇਬਲ, ਬੱਚਿਆਂ ਦੀ ਪੜ੍ਹਾਈ ਦੇ ਵਾਲਾ ਟੇਬਲ, ਛੋਟੀਆਂ ਕੁਰਸੀਆਂ ਇਹ ਵੀ ਤੁਸੀਂ ਦੇਖ ਰਹੇ ਹੋ ਜੀ। ਬਹੁਤ ਹੀ ਸੁੰਦਰ ਟੇਬਲ ਜਿਹੜੇ ਹੈਗੇ ਨੇ, ਵਧੀਆ, ਵਿੱਚ ਘੜੀ ਵੀ ਲੱਗੀ ਦੀ ਆ ਜੀ, ਬੱਚੇ ਟਾਈਮ ਵੀ ਦੇਖ ਸਕਦੇ ਹੈਗੇ ਨੇ ਵਧੀਆ ਤਰੀਕੇ ਨਾਲ। ਬਹੁਤ ਹੀ ਵਧੀਆ ਫਰਨੀਚਰ ਜਿਹੜਾ ਵਾ ਬੱਚਿਆਂ ਦਾ ਜਿਹੜਾ ਕਿ ਇਹ ਤੁਸੀਂ ਦੇਖ ਰਹੇ ਹੋ। ਡੇਰਾ ਬਾਬਾ ਨਾਨਕ ਵਾਲਿਆਂ ਨੂੰ ਇੱਕ ਖੁਸ਼ਖਬਰੀ ਲੈ ਕੇ ਹਾਜ਼ਰ ਹਾਂ ਜੀ। ਡੇਰਾ ਬਾਬਾ ਨਾਨਕ 'ਚ ਖੁੱਲ ਗਿਆ ਸੋਨੀ ਬੱਚਿਆਂ ਦਾ ਸ਼ੋਰੂਮ। ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ ਵੀ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਬੱਚਿਆਂ ਦੀ ਜਿਹੜੀ ਇੱਥੇ ਹਾਜ਼ਰ ਹੈਗੀ ਆ। ਆ ਤੁਸੀਂ ਦੇਖ ਰਹੇ ਹੋ ਜੀ, ਇਸ ਵੇਲੇ ਜਿਹੜੀ ਬੱਚਿਆਂ ਦੀ ਵੈਰਾਈਟੀ ਹੈ ਜੀ, ਮੋਟਰਸਾਈਕਲ ਤੋਂ ਲੈ ਕੇ ਬੱਚਿਆਂ ਦਾ ਜੀਪ, ਕਾਰ, ਟਰੈਕਟਰ, ਇਹ ਸਾਰੀ ਇਲੈਕਟ੍ਰੋਨਿਕ ਜਿਹੜੀ ਆ ਜੀ, ਇਹ ਬੱਚਿਆਂ ਦਾ ਜਿਹੜੇ ਖਿਡੌਣੇ ਹੈਗੇ ਨੇ, ਛੋਟੇ ਸਾਈਕਲ, ਵੱਡੇ ਸਾਈਕਲ, ਛੋਟੇ ਸਾਈਕਲ, ਵੱਡੇ ਸਾਈਕਲ ਜਿਹੜੇ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਹਰ ਚੀਜ਼ ਤਰ੍ਹਾਂ ਦੀ ਆਈਟਮ ਜਿਹੜੀ ਆ। ਆਹ ਦੇਖੋ, ਤੁਸੀਂ ਦੇਖ ਰਹੇ ਹੋ, ਆ ਗੱਡੀਆਂ ਜਿਹੜੀਆਂ ਇਸ ਵੇਲੇ ਜਿਹੜੀ ਆ ਜੀ ਤੁਸੀਂ ਦੇਖ ਰਹੇ ਹੋ ਜੀ, ਬੜੀ ਵਧੀਆ ਖੂਬਸੂਰਤ ਤਰੀਕੇ ਨਾਲ ਜਿਹੜੀ ਆ ਵੀ ਬੱਚਿਆਂ ਦੀ ਜਿਹੜੀ ਆਈਟਮ ਜਿਹੜੀ ਹੈਗੀ ਆ, ਉਹ ਵੀ ਤੁਸੀਂ ਦੇਖ ਰਹੇ ਆ। ਆਹ ਦੇਖੋ, ਬੱਚਿਆਂ ਦੀ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਇੱਥੇ। ਦੂਸਰੇ ਤੁਹਾਨੂੰ ਉੱਪਰ ਵੀ ਕਮਰੇ ਵਿੱਚ ਵੀ ਲੈ ਕੇ ਜਾਵਾਂਗੇ, ਉੱਥੇ ਵੀ ਕਿਹੜੀ ਕਿਹੜੀ ਵੈਰਾਈਟੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਸਾਡੇ ਨਾਲ ਵੀ ਇਸ ਵੇਲੇ ਮੌਜੂਦ ਨੇ ਮਾਲਕ ਜਿਹੜੇ ਨੇ ਇਸ ਦੁਕਾਨ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਓ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਖਿਡੌਣੇ ਦੀਆਂ ਝਲਕੀਆਂ।
ਬੜੀਆਂ ਵੀ ਚੱਲ ਉੱਪਰ ਹੁਣ ਸ਼ਾਟ ਮਾਰਿਆ।
ਤੁਹਾਨੂੰ ਹੁਣ ਉਤਲੇ ਸ਼ੋਰੂਮ 'ਚ ਵੀ ਲੈ ਕੇ ਚੱਲਣੇ ਆ, ਉੱਤੇ ਕਿਹੜੀ ਕਿਹੜੀ ਵੈਰਾਈਟੀ ਹੈ, ਉਹ ਵੀ ਤੁਹਾਨੂੰ ਹੁਣ ਝਲਕੀਆਂ ਉਹਦੀਆਂ ਵੀ ਦਿਖਾਉਂਦੇ ਆ। ਆਹ ਸ਼ੋਰੂਮ ਜਿਹੜਾ ਕੋਠੇ ਉੱਪਰ ਵੀ ਜਿਹੜਾ ਵਾ ਸ਼ੋਰੂਮ ਬਣਾਇਆ ਗਿਆ ਵਾ, ਦੱਸਦੇ ਆ ਇਹਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਉਹ ਵੀ ਤੁਹਾਨੂੰ। ਬੱਲੇ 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 ਜੀ, ਆਹ ਜੀ ਦੇਖੋ ਟੇਬਲ, ਚਾਰ ਕੁਰਸੀਆਂ ਤੇ ਮੇਜ਼ ਬੱਚਿਆਂ ਦੇ ਵੀ ਬਹਿਣ ਵਾਸਤੇ ਹੈਗੇ ਆ ਤੇ ਸਿਆਣਿਆਂ ਦੇ ਬਹਿਣ ਵਾਸਤੇ ਵੀ ਹੈਗਾ ਵਾ। ਲਓ ਜੀ, ਛੋਟੀ ਬੱਚਿਆਂ ਦੀ ਵੈਰਾਈਟੀ ਜਿਹੜੀ ਹੈਗੀ ਆ, ਹਾਥੀ, ਛੋਟੇ ਛੋਟੇ ਹਾਥੀ ਜਿਹੜੇ ਬੱਚਿਆਂ ਦੇ, ਨਿੱਕੇ ਬੱਚੇ ਜਿਹੜੇ ਨੇ, ਸਾਲ ਦਾ, 1.5 ਸਾਲ ਦਾ ਜਿਹੜਾ ਵਾ ਬੱਚਾ ਵਾ, 2 ਸਾਲ ਦਾ ਬੱਚਾ, ਉਹਦੇ ਵੈਸੇ ਇਹ ਜਿਹੜੀ ਹੈ ਜੀ, ਹਾਂ, ਛੋਟੇ ਬੱਚਿਆਂ ਦੇ ਬਹਿਣ ਵਾਸਤੇ ਚੇਅਰ, ਛੋਟੀਆਂ ਕੁਰਸੀਆਂ ਵੀ ਬੱਚੇ ਬਹਿ ਸਕਦੇ ਹੈਗੇ ਨੇ। ਟੇਬਲ ਵਧੀਆ ਖੂਬਸੂਰਤ ਟੇਬਲ। ਤੁਸੀਂ ਅਕਸਰ ਘਰਾਂ ਦੇ ਵਿੱਚ ਕੋਈ ਪ੍ਰਾਹੁਣੇ ਵੀ ਆਉਂਦੇ ਨੇ, ਉਹਨਾਂ ਵਾਸਤੇ ਵੀ ਜਿਹੜੀ ਆ ਬਹੁਤ ਹੀ ਵਧੀਆ ਜਿਹੜੇ ਨੇ ਟੇਬਲ ਜਿਹੜੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਕਿਆ ਖੂਬਸੂਰਤ ਆ ਜੀ। ਰੰਗ ਬਰੰਗੀਆਂ ਜਿਹੜੀਆਂ ਐਟਮਾਂ ਜਿਹੜੀਆਂ ਨੇ ਇਹ ਆ ਜੀ। ਕੁਰਸੀਆਂ ਜੀ ਇਹ ਤੈਨੂੰ ਦਿਖਾਉਣ ਜਾ ਰਹੇ ਹੋ ਤੇ ਬੱਚਿਆਂ ਦੀ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਬਾਜ਼ਾਰ ਨਾਲੋਂ ਤੁਹਾਨੂੰ ਇੱਥੇ ਸਸਤੀ ਮਿਲੇਗੀ। ਕਿਆ ਬਾਤਾਂ ਜੀ। ਆ ਜੀ ਥਾਰ, ਸਿੱਧੂ ਮੂਸੇਵਾਲੇ ਦੀ ਜਿਹੜੀ ਥਾਰ, ਉਹ ਵੀ ਇੱਥੇ ਅੱਜ ਇਸ ਸ਼ੋਰੂਮ ਦੇ ਵਿੱਚ ਸ਼ਿੰਗਾਰ ਬਣ ਚੁੱਕੀ ਹੈਗੀ ਆ। ਮੂਸੇਵਾਲੇ ਦੀ ਜਿਹੜੀਆਂ ਥਾਰ ਆ ਜੀ, ਉਹ ਵੀ ਜੀ। ਕੁਰਸੀਆਂ ਵੀ ਜੀ ਵੱਡਿਆਂ ਦੇ ਬਹਿਣ ਵਾਸਤੇ ਵੀ ਹੈਗੀਆਂ ਨੇ। ਦਿਖਾਉਂਦੇ ਆ ਇੱਥੇ ਰੇਟ ਵੀ, ਮੇਰਾ ਖਿਆਲ ਹੈ ਸ਼ਾਇਦ ਇੱਥੇ ਰੇਟ 850 ਰੁਪਈਆ ਰੇਟ। ਵਧੀਆ ਸ਼ਾਨਦਾਰ ਕੁਰਸੀ। ਦੂਸਰੇ ਬੰਨੇ ਆਓ ਚੱਲੀਏ, ਜਿਹਨੂੰ ਤੁਹਾਨੂੰ ਲੈ ਕੇ ਚੱਲੇ ਆ। ਬੱਚਿਆਂ ਦੇ ਪੜ੍ਹਾਈ ਵਾਲਾ ਟੇਬਲ, ਕਿਆ ਜੀ ਖੂਬਸੂਰਤ ਟੇਬਲ ਬੱਚਿਆਂ ਦਾ ਪੜ੍ਹਾਈ ਵਾਲਾ। ਗੱਲ ਕਰਦੇ ਹਾਂ ਤੇ ਇੱਥੇ ਤੁਸੀਂ ਆ ਦੇਖ ਰਹੇ ਹੋ ਘੜੀ ਵੀ, ਕਿਆ ਬਾਤਾਂ ਜੀ, ਬਹੁਤ ਸ਼ਾਨਦਾਰ ਘੜੀ ਵੀ ਆ। ਬੱਚਾ ਜਿਹੜਾ ਆਪਣਾ ਟਾਈਮ ਵੀ ਦੇ ਸਕਦਾ ਹੈਗਾ ਵਾ। ਵਧੀਆ ਖੂਬਸੂਰਤ, ਹਾਂਜੀ ਹੈ, ਕਿਆ ਬਾਤਾਂ ਜੀ, ਸੈੱਟ ਬਹੁਤ ਵਧੀਆ ਜੀ। ਇੱਧਰ ਵੀ ਲੱਗਾ ਹੈਗਾ ਵਾ ਚਾਰ ਕੁਰਸੀਆਂ ਤੇ ਟੇਬਲ। ਘਰ ਪ੍ਰਾਹੁਣੇ ਵੀ ਤੁਹਾਡੇ ਆਉਂਦੇ ਨੇ ਤੇ ਬੜੇ ਅਰਮਾਨ ਨਾਲ ਚਾਰ ਜਣੇ ਵੈਸੇ ਹੀ ਬਹਿ ਸਕਦੇ ਨੇ। ਟੱਪ, ਕਿਆ ਬਾਤਾਂ ਜੀ, ਛੋਟੇ ਛੋਟੇ ਟੱਪ ਜਿਹੜੇ ਨੇ ਹੈਗੇ, ਕਿਆ ਬਾਤ ਆ। ਗਿਫਟ ਜਿਹਨੂੰ ਆਪਾਂ ਪੰਜਾਬੀ 'ਚ ਪਿਓਰ ਗਿਫਟ ਹੀ ਕਹਿ ਸਕਦੇ ਹਾਂ ਕਿਆ, ਉਹ ਜਿਹੜਾ ਵਾ ਨਾ ਅਸਲ ਜਿਹੜਾ ਸ਼ੋਰੂਮ ਡੇਰਾ ਬਾਬਾ ਨਾਨਕ ਬੱਚਿਆਂ ਦਾ gift house, Soni gift house, Dera Baba Nanak Soni gift house. ਬਹੁਤ ਖੂਬਸੂਰਤ ਵੱਡੀਆਂ ਕੁਰਸੀਆਂ ਵੀ ਤੁਸੀਂ ਦੇਖ ਸਕਦੇ ਹੈਗੇ ਜੀ। ਆ ਜੀ ਬਹਿਣ ਵਾਲੀਆਂ ਬਹੁਤ ਖੂਬਸੂਰਤ ਵਧੀਆ, ਹਰ ਤਰ੍ਹਾਂ ਦੀ ਵੈਰਾਈਟੀ ਡੇਰਾ ਬਾਬਾ ਨਾਨਕ ਵਿੱਚ ਤੁਹਾਨੂੰ ਹੁਣ ਮਿਲੇਗੀ। ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈਗੀ ਆ ਸੋਨੀ, ਡੇਰਾ ਬਾਬਾ ਨਾਨਕ ਬੱਚਿਆਂ ਦਾ ਗਿਫਟ ਹਾਊਸ ਸੋਨੀ। ਆਓ ਚੱਲਦੇ ਨਹੀਂ ਹੁਣ ਕਰਦੇ ਹਾਂ ਇਹਨਾਂ ਦੇ ਮਾਲਕ ਨਾਲ ਵੀ ਗੱਲ ਕਰਦੇ ਹਾਂ ਵੀ ਉਹ ਇਸ ਬਾਰੇ ਕੀ ਕਹਿਣਾ ਚਾਹਣਗੇ। ਮਿਲਾਉਣ ਜਾ ਰਹੇ ਹਾਂ ਸ਼ੋਰੂਮ ਦੇ ਬੱਚਿਆਂ ਦੇ ਮਾਲਕ ਨਾਲ। ਹਾਂਜੀ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਸੰਜੀਵ ਸੋਨੀ ਜੀ।
ਤਾਂ ਤੁਸੀਂ ਜਿਹੜਾ ਸ਼ੋਰੂਮ ਬੱਚਿਆਂ ਦਾ ਖੋਲ੍ਹਿਆ ਵਾ, ਕੀ ਸੋਚ ਕੇ ਸ਼ੋਰੂਮ ਤੁਸੀਂ ਇੱਥੇ ਡੇਰਾ ਬਾਬਾ ਨਾਨਕ ਵਿੱਚ ਖੋਲ੍ਹਿਆ ਜੀ?
ਸਾਡੇ ਡੇਰਾ ਬਾਬਾ ਨਾਨਕ ਜੀ ਸ਼ੋਅਰੂਮ ਹੈ ਨਹੀਂ, ਬੱਚਿਆਂ ਨੂੰ ਬਹੁਤ ਤੰਗੀ ਆਉਂਦੀ ਅਤੇ ਇਸ ਕਰਕੇ ਅਸੀਂ ਸ਼ੋਅਰੂਮ ਦਾ ਉਦਘਾਟਨ ਕੀਤਾ।
ਗੱਲ ਕਰਦੇ ਹਾਂ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਆ ਤੁਸੀਂ ਜਿਹੜੀ ਇੱਥੇ ਆ ਜੀ
ਵਰਾਇਟੀ 1 ਤੋਂ ਲੈ ਕੇ ਜੀ 100 ਤੱਕ ਸਾਰੀ ਵਰਾਇਟੀ ਹੈਗੀ।
ਬੱਚਿਆਂ ਦੀ ਵੈਰਾਈਟੀ ਜੇ ਗੱਲ ਕਰਨੀ ਆ ਵੀ ਇੱਕ ਆਉਂਦੇ ਆ ਜੀ ਛੋਟੇ ਕੋਈ ਸਕੂਟਰ ਇਲੈਕਟ੍ਰੋਨਿਕ, ਤੇ ਪਹਿਲਾਂ ਜੋ ਗੱਲ ਸਭ ਤੋਂ ਪਹਿਲੇ ਗੱਲ ਕਰਦੇ ਵੀ ਜਿਹੜਾ ਸਕੂਟਰ ਦਾ ਵੀ ਰੇਟ ਜਿਹੜਾ ਉਹ ਕੀ ਆ
ਹਾਂਜੀ ਹਾਂਜੀ ਹਾਂਜੀ। ਰੇਟ ਜੀ 1000 ਤੋਂ ਲੈ ਕੇ ਅਤੇ 10,000 ਤੱਕ ਵਰਾਇਟੀ ਹੈਗੀ, 15,000 ਤੱਕ ਵੀ ਹੈਗੀ।
ਇਲੈਕਟ੍ਰੋਨਿਕ?
ਹਾਂਜੀ।
ਅੱਛਾ ਚਲੋ ਆਪਾਂ ਥੋੜ੍ਹੇ ਜਿਹੇ ਹੋਰ ਵੀ ਆ ਤਾਂ ਮਰਜ਼ੀ ਤੁਹਾਨੂੰ ਫਿਰ ਦੁਬਾਰਾ ਫੇਰ ਦਿਖਾਉਂਦੇ ਆ। ਹਾਂਜੀ, ਇਹ ਆਪਣੇ ਬੁਲਟ ਮੋਟਰਸਾਈਕਲ ਹੈ ਜੀ?
ਹਾਂਜੀ, ਹਾਂਜੀ।
ਇਹਦਾ ਕੀ ਰੇਟ ਆ?
ਇਹ 4000 ਰੁਪਏ ਦਾ ਜੀ।
4000 ਰੁਪਏ ਦਾ ਜੀ। ਆਹ ਵੱਡੀ ਆਪਾਂ ਜੇ
ਇਹ 5 ਤੋਂ ਲੈ ਕੇ ਜੀ 15,000 ਤੱਕ ਹੈਗੀ।
ਇਹ ਸਾਰੀ ਇਲੈਕਟ੍ਰੋਨਿਕ ਹੈ ਜੀ?
ਹਾਂਜੀ, ਚਾਈਨਾ ਦਾ ਮਾਲ ਨਹੀਂ ਹੈਗਾ ਜੀ।
ਅੱਛਾ, ਇਲੈਕਟ੍ਰੋਨਿਕ ਜਿਹੜੀ ਹੈਗੀ ਆ।
ਹਾਂਜੀ।
ਦਿਖਾਓ ਜੀ ਮਾੜਾ ਜਿਹਾ, ਚਲਾ ਕੇ ਇਹਨੂੰ ਕਰੋ ਜੀ, ਰੰਗ ਬਰੰਗੀ ਜਿਹੜੀਆਂ ਲਾਈਟਾਂ ਕੱਢੀਆਂ।
ਕਰੋ, ਚੱਲ ਜੀ ਅੰਦਰ ਅੱਗੇ।
ਕਰੋ ਸਟਾਰਟ ਜੀ।
ਜਗਾ ਦਿਓ, ਜਗਾ ਦਿਓ ਸਾਰੀਆਂ ਪੰਜ ਚਾਰ ਜਿਹੜੀਆਂ ਵਾ।
ਕਿਆ ਬਾਤ ਹੈ ਜੀ। ਡੇਰਾ ਬਾਬਾ ਨਾਨਕ 'ਚ ਖੁੱਲਿਆ ਬੱਚਿਆਂ ਦਾ ਹਰ ਵੈਰਾਈਟੀ ਦਾ ਸ਼ੋਰੂਮ, ਗਿਫਟ ਹਾਊਸ। ਵਧੀਆ, ਬਹੁਤ ਹੀ ਵਧੀਆ, ਸ਼ਾਨਦਾਰ। ਵਾਹ, ਕਿਆ ਬਾਤ ਹੈ ਜੀ, ਲਓ ਜੀ। ਹਾਂ ਜੀ, ਕਿਆ ਬਾਤ ਹੈ, ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਇੱਕ ਵਾਰੀ ਜ਼ਰੂਰ ਤੁਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਵਾਰੀ ਜ਼ਰੂਰ ਇਸ ਗਿਫਟ ਹਾਊਸ ਤੇ ਤੁਸੀਂ ਆਓ ਜੀ।
ਬਿਜਲੀ ਘਰ ਸਾਹਮਣੇ।
ਇਹਦੀ ਓਪਨਿੰਗ ਜਿਹੜੀ ਹੈਗੀ ਆ ਵੀ ਸਮਝ ਲਓ ਵੀ ਹੋ ਹੀ ਚੁੱਕੀ ਆ, ਸਿਰਫ ਤੁਹਾਨੂੰ ਹਾਂਜੀ, ਆਪ ਇਹ ਵੀ ਜਾਣਕਾਰੀ ਹਾਸਲ ਕਰਦੇ ਆ ਵੀ ਇਹਦੀ ਓਪਨਿੰਗ ਜਿਹੜੀ ਆ ਉਹ ਕਿਦਣ ਹੋ ਰਹੀ ਹੈ ਜੀ। ਇਹਦੀ ਜਿਹੜੀ ਓਪਨਿੰਗ ਹੈ ਉਹ ਕਿਸ ਦਿਨ ਹੋ ਰਹੀ ਹੈ ਜੀ?
ਇਹ ਸੋਮਵਾਰ ਜੀ, 11 ਵਜੇ।
ਸੋਮਵਾਰ ਆ ਜੀ। ਸਾਰਿਆਂ ਨੂੰ ਬੇਨਤੀ ਇੱਕ ਵਾਰੀ ਤੁਸੀਂ ਕਰੋ ਜੀ ਸਾਰਿਆਂ ਨੂੰ ਵੀ ਜੀ।
ਮੈਂ ਕਹਿੰਦਾ ਜੀ, ਡੇਰਾ ਬਾਬਾ ਨਾਨਕ ਬਟਾਲਾ ਰੋਡ, ਬਿਜਲੀ ਘਰ ਦੇ ਸਾਹਮਣੇ, ਪੰਜਾਬ ਨੈਸ਼ਨਲ ਬੈਂਕ ਲਾਗੇ ਸ਼ੋਰੂਮ ਖੁੱਲ੍ਹਾ ਹੈ ਤੇ ਮੇਰੇ ਭਰਾ ਭੈਣਾਂ ਸਾਰੇ ਆਉਣ ਸੋਮਵਾਰ, ਆਣ ਕੇ ਤੇ ਵਿਜ਼ਿਟ ਕਰਨ।
ਦੁਬਾਰਾ ਫਿਰ ਤੁਹਾਨੂੰ ਐਡਰੈਸ ਦੀ ਵੀ ਜਾਣਕਾਰੀ ਆਪ ਹੀ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਇਹ ਕਿਸ ਰੋਡ ਤੇ, ਇਹਨਾਂ ਤੇ ਦੱਸ ਦਿੱਤੀ ਆ।
ਨਾਲੇ ਇੱਕ ਗੱਲ ਹੈ ਜੀ, ਜੋ ਰੇਟ ਅੰਮ੍ਰਿਤਸਰ ਹੈਗਾ, ਉਹਨੂੰ ਘੱਟ ਤੋਂ ਘੱਟ ਰੇਟ ਲੱਗੇਗਾ। ਅਸੀਂ ਸ਼ਹਿਰ ਵਾਸਤੇ ਕੰਮ ਕੀਤਾ ਜੀ। ਹਾਂਜੀ, ਇਹ
ਐਡਰੈਸ ਤੇ ਤੁਹਾਨੂੰ ਮਾਲਕਾਂ ਨੇ ਵੀ ਦੱਸ ਦਿੱਤਾ ਵਾ, ਗਿਫਟ ਹਾਊਸ, ਸੋਨੀ ਗਿਫਟ ਹਾਊਸ, ਬੱਚਿਆਂ ਦੇ ਜਿਹੜੇ ਖਿਡੌਣਿਆਂ ਦਾ, ਡੇਰਾ ਬਾਬਾ ਨਾਨਕ ਮੇਨ ਰੋਡ, ਡੇਰਾ ਬਾਬਾ ਨਾਨਕ ਤੋਂ ਬਟਾਲਾ ਰੋਡ ਜੀ, ਨਜ਼ਦੀਕ ਆਪਾਂ ਕਹਿ ਸਕਦੇ ਹਾਂ ਪੰਜਾਬ ਨੈਸ਼ਨਲ ਬੈਂਕ ਔਰ ਬਿਜਲੀ ਘਰ ਦੇ ਸਾਹਮਣੇ। ਇੱਕ ਵਾਰੀ ਜ਼ਰੂਰ ਆਓ ਤੇ ਬੱਚਿਆਂ ਦੀ ਜਿਹੜੀ ਗਿਫਟ ਆਏਗੀ ਉਹ ਜ਼ਰੂਰ ਲੈ ਕੇ ਜਾਓ।